ਲੋ ਜੀ, ਆਪਾਂ ਪਹੁੰਚ ਗਏ ਹਾਂ ਭੋਰਾ ਸਾਹਿਬ ਦੇ ਵਿੱਚ। ਤੇ ਇੱਥੇ ਮੈਂ ਤੁਹਾਨੂੰ ਲਾਸਟ ਟਾਈਮ ਵੀ ਦੱਸਿਆ ਸੀਗਾ ਕਿ ਜਿਹੜੇ ਬਾਬਾ ਦੀਪ ਸਿੰਘ ਜੀ ਨੇ, ਉਹਨਾਂ ਨੇ ਇੱਥੇ ਸਿਮਰਨ ਕੀਤਾ ਸੀ। ਤੇ ਇਹ ਬੜੀ ਭਗਤੀ ਭਾਵ ਵਾਲੀ ਮਤਲਬ ਕਿ ਜਗ੍ਹਾ ਹੈ, ਬੜਾ ਹੀ ਭਗਤੀ ਭਾਵ ਵਾਲਾ ਸਥਾਨ ਹੈ। ਅੱਧੇ ਮਤਲਬ ਕਿ ਤੁਸੀਂ ਦੇਖ ਰਹੇ ਹੋ ਕਿ ਕਾਫੀ ਲੋਕ ਇੱਥੇ ਬੈਠ ਕੇ ਆਪਣਾ ਪਾਠ ਕਰ ਰਹੇ ਨੇ, ਸਿਮਰਨ ਕਰ ਰਹੇ ਨੇ। ਇਹ ਸਾਰਿਆਂ ਦੀ ਆਪਦੀ ਆਪਦੀ ਚਲੋ ਸ਼ਰਧਾ ਹੁੰਦੀ ਹੈ ਜਾਂ ਟਾਈਮ ਦਾ ਹੁੰਦਾ। ਜਿਵੇਂ ਅਸੀਂ ਬਾਹਰੋਂ ਗਏ ਸੀ, ਸਾਡੇ ਕੋਲ ਇੰਨਾ ਟਾਈਮ ਨਹੀਂ ਸੀ, ਅਸੀਂ ਸਿਰਫ ਦਰਸ਼ਨ ਕੀਤੇ ਤੇ ਉਸ ਉਪਰੰਤ ਅਸੀਂ ਵਾਪਿਸ ਆ ਗਏ। ਉਸ ਤੋਂ ਬਾਅਦ ਆਪਾਂ ਗੁਰਦੁਆਰਾ ਲਿਖਨਸਰ ਸਾਹਿਬ ਦੇ ਵਿੱਚ ਜਾਵਾਂਗੇ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਨੇ ਸਾਰੇ ਯੁੱਧਾਂ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਨੂੰ ਦਰਜ ਕੀਤਾ ਸੀ। ਤੇ ਨਾਲੇ ਉੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਿਆ ਜਾ ਰਿਹਾ ਸੀ ਤਾਂ ਜਿਹੜੀਆਂ ਕਲਮਾਂ ਨਾਲ ਉਹ ਲਿਖਦੇ ਸੀ ਤੇ ਉਹ ਕਲਮਾਂ ਸੀਗੀਆਂ ਜਿਹੜੀਆਂ ਘਸ ਜਾਂਦੀਆਂ ਸੀ, ਉਹਨਾਂ ਨੂੰ ਦੁਬਾਰਾ ਤੋਂ ਘੜਿਆ ਨਹੀਂ ਜਾਂਦਾ ਸੀ। ਉਹਨਾਂ ਕਲਮਾਂ ਨੂੰ ਸੰਭਾਲ ਕੇ ਰੱਖਿਆ ਜਾਂਦਾ ਸੀ ਤੇ ਨਾਲ ਜਿਹੜਾ ਸਰੋਵਰ ਹੈ ਉਸ ਗੁਰਦੁਆਰੇ ਦੇ ਅੰਦਰ, ਉੱਥੇ ਜਲ ਪ੍ਰਵਾਹ ਕੀਤਾ ਜਾਂਦਾ ਸੀ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਗੁਰਦੁਆਰਾ ਲਿਖਨਸਰ ਸਾਹਿਬ। ਲੋ ਜੀ, ਆਪਾਂ ਗੁਰਦੁਆਰਾ ਲਿਖਨਸਰ ਸਾਹਿਬ ਦੇ ਅੰਦਰ ਆ ਗਏ ਹਾਂ। ਤੁਸੀਂ ਵੀ ਸਾਡੇ ਨਾਲ ਦਰਸ਼ਨ ਕਰੋ। ਇੱਥੇ ਵਰਣਮਾਲਾ ਦਿੱਤੀ ਹੋਈ ਆਪਣੇ ਪੰਜਾਬੀ ਦੇ 35 ਅੱਖਰਾਂ ਦੀ। ਇਹਦਾ ਅਰਥ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਕਿ ਜਿਹੜਾ ਵੀ ਆ ਕੇ ਇੱਥੇ 35 ਅੱਖਰੀ ਲਿਖੇਗਾ, ਉਹ ਬੜਾ ਹੀ ਵਿਦਵਾਨ ਸਿੰਘ ਬਣੇਗਾ। ਤੇ ਇਸ ਕਰਕੇ ਇਹ ਜਿਹੜਾ ਗੁਰਦੁਆਰਾ ਦਮਦਮਾ ਸਾਹਿਬ ਦਾ ਇਹ ਮੁੱਖ ਸਰੋਤ ਇਹੀ ਹੈ, ਲਿਖਨਸਰ ਸਾਹਿਬ। ਤੁਸੀਂ ਜਦੋਂ ਦਮਦਮਾ ਸਾਹਿਬ ਆਓ ਤੇ ਅਗਰ ਇੱਥੇ ਦੇ ਦਰਸ਼ਨ ਨਹੀਂ ਕੀਤੇ ਤਾਂ ਤੁਹਾਡਾ ਅਧੂਰਾ ਹੀ ਹੈ ਇਹ ਕੰਮ।
ਤੁਸੀਂ ਦੇਖ ਸਕਦੇ ਹੋ ਇੱਥੇ ਕਲਮਾਂ ਵੀ ਪਈਆਂ ਨੇ, ਸਿਆਹੀ ਵੀ ਪਈ ਹੈ, ਸਲੇਟਾਂ ਵੀ ਪਈਆਂ। ਤੇ ਦੂਸਰੀ ਸਾਈਡ ਅਸੀਂ ਵੀ ਇੱਧਰ ਲਿਖਿਆ ਸੀ ਤੇ ਬੱਚਿਆਂ ਨੇ ਵੀ ਲਿਖਿਆ ਸੀ, ਸਾਰਿਆਂ ਨੇ ਅਸੀਂ ਵੀ 35 ਅੱਖਰੀ ਲਿਖੀ। ਤੇ ਜਿਨ੍ਹਾਂ ਨੂੰ ਨਹੀਂ ਵੀ ਯਾਦ ਹੁੰਦਾ ਜਾਂ ਕਈਆਂ ਨੂੰ ਨਹੀਂ ਵੀ ਆਉਂਦਾ, ਤੇ ਸਾਹਮਣੇ ਇਸੇ ਕਰਕੇ ਸਲੇਟਾਂ, ਬੋਰਡ ਲਗਾਏ ਗਏ ਨੇ ਤੇ ਤੁਸੀਂ ਇਹਨਾਂ ਨੂੰ ਦੇਖ ਕੇ ਤੇ ਇੱਥੇ ਲਿਖ ਸਕਦੇ ਹੋ। ਇੱਧਰ ਨਾਲ ਸਰੋਵਰ ਦੀ ਸਫਾਈ ਹੋ ਰਹੀ ਸੀ। ਇਸ ਸਰੋਵਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਕਲਮਾਂ ਨੂੰ ਜਲ ਪ੍ਰਵਾਹ ਕਰਵਾਇਆ ਸੀ। ਇੱਧਰ ਮੈਂ ਸ਼ਬਦ ਨੂੰ ਦੱਸ ਰਹੀ ਹਾਂ, ਸ਼ਬਦ ਨੂੰ ਤਾਂ ਯਾਦ ਹੀ ਨਹੀਂ ਰਿਹਾ ਸੀਗਾ, ਸ਼ਬਦ ਨੂੰ ਦੱਸ ਦੱਸ ਕੇ ਲਿਖਵਾਉਣਾ ਪਿਆ। ਇੱਧਰ ਗਗਨ ਵੀ ਲਿਖ ਰਹੇ ਨੇ।
ਇੱਧਰ ਗਗਨਦੀਪ ਸਿੰਘ ਜੀ 35 ਅੱਖਰੀ ਲਿਖਦੇ ਹੋਏ।
ਫਟਾਫਟ ਲਿਖਣ ਲੱਗੇ ਹੋਏ ਨੇ।
ਕਿਉਂਕਿ ਗੁਰੂ ਜੀ ਨੇ ਕਿਹਾ ਸੀਗਾ ਵੀ ਜਿਹੜੇ ਇੱਥੇ 35 ਅੱਖਰੀ ਲਿਖਣਗੇ, ਉਹ ਬੜੇ ਵਿਦਵਾਨ ਬਣਨਗੇ। ਵੈਸੇ ਪਰਮਾਤਮਾ ਦੀ ਬਹੁਤ
ਤੇ ਉਸ ਤੋਂ ਬਾਅਦ ਮੈਂ ਵੀ ਲਿਖਾਂਗੀ। ਕਿਉਂਕਿ ਆਬਵੀਅਸਲੀ ਜਦੋਂ ਹੁਣ ਫਿਰ ਆਪਾਂ ਆਏ ਆ ਤੇ ਨਾ ਲਿਖੀਏ, ਕਦੇ ਹੋ ਨਹੀਂ ਸਕਦਾ।
ਸ਼ਬਦ ਲਿਖਦਾ ਹੋਇਆ।
ਸ਼ਬਦ ਤਾਂ ਦੇਖ ਦੇਖ ਕੇ ਲਿਖ ਰਹੇ ਆ।
ਸ਼ਬਦ ਤਾਂ ਇੰਨਾ ਵੱਡਾ ਵੱਡਾ ਲਿਖ ਰਿਹਾ, ਸ਼ਬਦ ਤਾਂ ਪੂਰਾ ਨਹੀਂ ਹੋਣਾ ਮੈਨੂੰ ਲੱਗਦਾ।
ਫੇਰ ਆ ਗਈ ਤੂੰ? ਫੇਰ ਜਮ੍ਹਾਂ ਕਰਾਏ ਹੈਂ ਜੋਤੀ? ਜੋੜੇ ਫੇਰ ਜਮ੍ਹਾਂ ਕਰਾਏ?
ਇੱਧਰ ਸਾਡੇ ਗੀਤੂ ਦੀਦੀ ਆਪਣੀ ਪੂਰੀ ਭੂਮਿਕਾ ਨਿਭਾਉਂਦੇ ਹੋਏ। ਇਹ ਕਹਿੰਦੇ ਜੇ ਲਿਖਣਾ ਫਿਰ ਵਧੀਆ ਤਰੀਕੇ ਨਾਲ ਹੀ ਲਿਖਣਾ। ਇੱਧਰ ਸਰੋਵਰ ਦੀ ਸਫਾਈ ਚੱਲ ਰਹੀ ਸੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਕਿਉਂਕਿ ਨਾ ਸਰੋਵਰ ਦੀ ਸਫਾਈ ਕਰਨੀ ਪੈਂਦੀ ਹੈ ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਪੌੜੀਆਂ ਨੇ, ਪੌੜੀਆਂ ਤੇ ਨਾ ਕਾਈ ਜੰਮ ਜਾਂਦੀ ਹੈ, ਜਿਹਦੇ ਨਾਲ ਕਿਸੇ ਦਾ ਵੀ ਪੈਰ ਤਿਲਕਣ ਦਾ ਰਿਸਕ ਰਹਿੰਦਾ ਹੈ। ਇੱਥੇ ਆ ਪੂਰੀ ਹਿਸਟਰੀ ਦਿੱਤੀ ਹੋਈ ਹੈ, ਤੁਸੀਂ ਇਹਨੂੰ ਪੋਜ਼ ਕਰਕੇ ਪੜ੍ਹ ਵੀ ਸਕਦੇ ਹੋ। ਇਹ ਸਾਰੇ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਛਕਿਆ ਲੰਗਰ। ਬੜਾ ਹੀ ਸਵਾਦ ਲੰਗਰ ਸੀ। ਲੰਗਰ ਦੇ ਵਿੱਚ ਸੀ ਕੜ੍ਹੀ, ਚਾਵਲ, ਦਾਲ, ਫੁਲਕਾ। ਬੜਾ ਹੀ ਸਵਾਦ ਆਇਆ ਖਾ ਕੇ। ਵੈਸੇ ਵੀ ਲੰਗਰ ਤਾਂ ਉਹੀ ਗੱਲ ਹੈ, ਪਰਮਾਤਮਾ ਦੇ ਦਰਬਾਰ ਤੇ ਆ ਕੇ ਅਗਰ ਆਪਾਂ ਕੁਛ ਵੀ ਖਾਈਏ ਤਾਂ ਉਹ ਬੜਾ ਹੀ ਸਵਾਦ ਹੁੰਦਾ ਹੈ। ਸਾਰੇ ਪਰਿਵਾਰ ਨੇ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਚਾਹ ਦਾ ਲੰਗਰ ਛਕਿਆ। ਉਹ ਤੋਂ ਬਾਅਦ ਆਪਾਂ ਘਰ ਵੱਲ ਨੂੰ ਚਾਲੇ ਪਾ ਲਏ ਸੀ।
ਸਾਰੀਆਂ ਥਾਵਾਂ ਦੇ ਦਰਸ਼ਨ ਕਰਨ ਉਪਰੰਤ ਆਪਾਂ ਪਹੁੰਚ ਗਏ ਘਰੇ ਤੇ ਇੱਕ ਇੱਕ ਕਰਕੇ ਬਸ ਫਿਰ ਥੱਕੇ ਹਾਰੇ ਬੱਸ ਚੋਂ ਨਿਕਲਦੇ ਹੋਏ। ਹੁਣ ਟਾਈਮ ਸੀ ਸਾਰਿਆਂ ਨੂੰ ਵਿਦਾ ਦੇਣ ਦਾ ਤੇ ਆਪਾਂ ਵੀ ਸੋਚਿਆ ਕਿ ਹੁਣ ਆਪਾਂ ਵੀ ਵਲੌਗ the and ਕਰ ਦਈਏ। ਹੋਪ ਸੋ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇਗਾ। ਜੇ ਵਲੌਗ ਵਧੀਆ ਲੱਗਿਆ ਤਾਂ ਸਾਡੇ ਵਲੌਗਸ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਵੀ ਕਰ ਦਿਆ ਕਰੋ। ਮਿਲਦੇ ਹਾਂ ਕੱਲ੍ਹ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।